ਬੱਲੇ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਬੱਲੇ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਅਬ ਕੀ ਬਾਰ ਜਿੱਤਾਂਗੇ। ਪੜੋ ਹਮ ਤੁਹਾਰੇ ਸਾਥ ਹੈ। ਲੁਧਿਆਣੇ ਵਾਲੇ ਇਸ ਵਾਰ ਕਰਨ ਪੁਕਾਰ, ਨਰੇਸ਼।
ਅਬ ਕੀ ਬਾਰ
ਵੋਟ ਬੈਟ ਨੂੰ ਪਾਵਾਂਗੇ, ਜਿੱਤਾਂਗੇ, ਜਿਤਾਵਾਂਗੇ, ਵੋਟ ਬੈਟ ਨੂੰ ਪਾਵਾਂਗੇ। ਅਬ ਕੀ ਬਾਰ ਨਰੇਸ਼ ਧੀਂਗਾਨ, ਅਬ ਕੀ ਬਾਰ ਨਰੇਸ਼ ਧੀਂਗਾਨ, ਨਰੇਸ਼ ਧੀਂਗਾਨ ਦੀ, ਬਾਕੀ ਸਾਰੇ ਥੱਲੇ ਥੱਲੇ। ਨਰੇਸ਼ ਧੀਂਗਾਨ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਨਰੇਸ਼ ਧੀਂਗਾਨ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਅਬ ਕੀ ਬਾਰ ਨਰੇਸ਼ ਧੀਂਗਾਨ, ਅਬ ਕੀ ਬਾਰ ਨਰੇਸ਼ ਧੀਂਗਾਨ। ਹਮਾਰਾ ਨੇਤਾ ਕੈਸਾ ਹੋ? ਨਰੇਸ਼ ਧੀਂਗਾਨ ਜੈਸਾ ਹੋ। ਕੌਮ ਕਾ ਨੇਤਾ ਕੈਸਾ ਹੋ? ਨਰੇਸ਼ ਧੀਂਗਾਨ ਜੈਸਾ ਹੋ। ਨਰੇਸ਼ ਧੀਂਗਾਨ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਨਰੇਸ਼ ਧੀਂਗਾਨ ਦੀ ਬੱਲੇ ਬੱਲੇ, ਨਰੇਸ਼ ਧੀਂਗਾਨ ਦੀ ਬੱਲੇ ਬੱਲੇ,
ਬਾਕੀ ਬਾਕੀ ਸਾਰੇ ਥੱਲੇ ਥੱਲੇ।
ਨਰੇਸ਼ ਧੀਂਗਾਨ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਅਬ ਕੀ ਬਾਰ ਨਰੇਸ਼ ਧੀਂਗਾਨ, ਅਬ ਕੀ ਬਾਰ ਨਰੇਸ਼ ਧੀਂਗਾਨ, ਨਰੇਸ਼ ਧੀਂਗਾਨ ਦੀ ਬੱਲੇ ਬੱਲੇ ਵਾਲਾ ਜਿੱਤੇਗਾ,
ਜਿੱਤੇਗਾ ਵੀ ਜਿੱਤੇਗਾ,
ਬੱਲੇ ਵਾਲਾ ਜਿੱਤੇਗਾ।
ਬੱਲੇ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਬੱਲੇ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਦੇਹ ਸ਼ਿਵਾ ਬਰ ਮੋਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇੱਕ ਬੜਾ ਵੱਡਾ ਮਹਾਕੁੰਭ ਜਿਹਦੇ 'ਚ ਹਰ ਬੰਦਾ ਇਸ਼ਨਾਨ ਕਰਨ ਦੀ ਕੋਸ਼ਿਸ਼ ਕਰ ਰਿਹਾ, ਬਹੁਤ ਅੱਛੀ ਗੱਲ ਹੈ। ਇੱਕ ਬੜੀ ਪੁਰਾਣੀ ਗੱਲ ਚੇਤੇ ਆਈ ਹੈ ਬੈਠੇ ਬੈਠੇ, ਕਹਿੰਦੇ ਪਿੱਪਲੀ ਦੇ ਆ ਪੱਤਿਆ ਓਏ, ਪਿੱਪਲੀ ਦੇ ਆ ਪੱਤਿਆ ਓਏ, ਐਵੇਂ ਖੜ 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 ਕਿਉਂ ਲਾਈ ਆ? ਉਹ ਪੁਰਾਣੇ ਪੱਤੇ ਝੜ ਗਏ ਸਾਰੇ, ਹੁਣ ਰੁੱਤ ਨਵਿਆਂ ਦੀ ਆਈ ਆ, ਹੁਣ ਰੁੱਤ ਨਵਿਆਂ ਦੀ ਆਈ ਆ। ਹੁਣ ਸਮਾਂ ਇੱਕ ਐਸੇ ਨਵੇਂ ਬੰਦੇ ਨੂੰ ਮੌਕਾ ਦੇਣ ਦਾ ਜਿਹਦਾ ਕਿ ਤਨ ਮਨ ਸਦਾ ਹਮੇਸ਼ਾ ਤੁਹਾਡੀ ਸੇਵਾ 'ਚ ਤਤਪਰ ਰਿਹਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਹੀ ਹੋਈ ਗੱਲ ਕਿ ਸੂਰਾ ਸੋ ਪਹਿਚਾਣੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡਾ ਖੇਤ। ਇੱਕ ਐਸਾ ਬੰਦਾ ਜਿਹੜਾ ਚੌਵੀ ਆਵਰ, ਜਿਹਨੂੰ ਕਹਿੰਦੇ ਚੌਵੀ ਬਾਈ ਸੱਤ, ਚੌਵੀ ਘੰਟੇ ਸੱਤ ਦੇ ਸੱਤ ਦਿਨ ਤੁਹਾਡੀ ਸੇਵਾ 'ਚ ਹਾਜ਼ਰ ਰਹਿਣ ਵਾਲਾ, ਹੁਣ ਤੋਂ ਨਹੀਂ, ਪਿਛਲੇ ਤੀਹ ਸਾਲਾਂ ਤੋਂ। ਔਰ ਦੂਜੇ ਪਾਸੇ ਨਾਦਰ ਸ਼ਾਹੀ ਫਰਮਾਨ ਦੇਣ ਵਾਲੇ ਰਵਨੀਤ ਸਿੰਘ ਬਿੱਟੂ, ਰਾਜਾ ਵੜਿੰਗ, ਪੱਪੀ ਪ੍ਰੈਸ਼ਰ, ਜਿਨ੍ਹਾਂ ਦੇ ਬਾਰੇ ਪੂਰਾ ਸ਼ਹਿਰ ਜਾਣਦਾ ਕਿ ਰਾਜਾ ਵੜਿੰਗ ਦਾ ਕੀ ਕਰੈਕਟਰ ਹੈ। ਔਰ ਜਿਹੜਾ ਬੰਦਾ ਤਿੰਨ ਸੌ ਕਿਲੋਮੀਟਰ, ਢਾਈ ਸੌ ਕਿਲੋਮੀਟਰ ਤੋਂ ਤੁਹਾਡੇ ਕੋਲ ਆ ਕੇ ਆਪਣੀ ਗੱਲ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਹਦੇ ਸ਼ਬਦਾਂ 'ਚ ਲੀਨੀਐਂਟ ਹੈ ਹੀ ਨਹੀਂ। ਰਵਨੀਤ ਸਿੰਘ ਬਿੱਟੂ ਜਿਹਨੇ ਦਸ ਸਾਲ ਇਸ ਲੁਧਿਆਣੇ ਸ਼ਹਿਰ ਦੀ ਨੁਮਾਇੰਦਗੀ ਕੀਤੀ, ਦਸਾਂ ਸਾਲਾਂ 'ਚ ਨਜ਼ਰ ਨਹੀਂ ਆਇਆ।
ਤੀਜਾ ਪੱਪੀ ਪ੍ਰੈਸ਼ਰ, ਜਿਹੜਾ ਅੱਜ ਵੀ ਗੱਲ ਕਰਦਾ ਵੀ ਜਿਹਨੂੰ ਵਲਗਰ ਸ਼ਬਦ ਕਹਿ ਦਿੰਦੇ ਨਾ, ਅਸ਼ਲੀਲਤਾ ਵਾਲਾ ਸ਼ਬਦ, ਮੈਂ ਤਾਂ ਹੈ ਹੀ ਪੱਪੀ, ਮੈਨੂੰ ਤਾਂ ਪਿਆਰ ਕਰਨ ਵਾਲੇ ਪੱਪੀ, ਇਹ ਉਹ, that that doesn't suits, ਯਾਨੀ ਕਿ ਇੱਕ ਵਧੀਆ ਬੰਦੇ ਲਈ ਇਹ ਗੱਲਾਂ ਸਹੀ ਨਹੀਂ ਆ। ਹੁਣ ਗੱਲ ਕਰੀਏ ਮੁੱਦੇ ਦੀ, ਗੱਲ ਮੁੱਦੇ ਦੀ ਅੱਜ ਇਹ ਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਜੀ ਮਹਾਰਾਜ, ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਰਿਆਂ ਦਾ ਇੱਕੋ ਸੰਦੇਸ਼ ਸੀਗਾ ਕਿ ਮਾਨਸ ਕੀ ਜਾਤ ਸਭੈ ਏਕੋ ਪਹਿਚਾਣੋ। ਕੀ ਇਹ ਬੰਦੇ ਸਾਰਿਆਂ ਨੂੰ ਬਰਾਬਰਤਾ ਦਿੰਦੇ ਆ? ਆਮ ਆਦਮੀ ਪਾਰਟੀ, ਮਾਣਯੋਗ ਭਗਵੰਤ ਸਿੰਘ ਮਾਨ ਤੁਹਾਡੇ ਆਪਣੇ ਐਮ ਐਲ ਏ ਸਾਹਿਬ ਲੁਧਿਆਣੇ ਸ਼ਹਿਰ ਦੀ ਸਾਰ ਲੈਂਦੇ ਆ? ਕਦੇ ਨਹੀਂ ਲੈਂਦੇ। ਇਸ ਕਰਕੇ ਲੁਧਿਆਣੇ ਸ਼ਹਿਰ ਨੂੰ ਇੱਕ ਐਸੇ ਸ਼ੂਰਵੀਰ, ਐਸੇ ਯੋਧੇ ਔਰ ਐਸੇ ਸੇਵਕ ਦੀ ਜ਼ਰੂਰਤ ਹੈ, ਐਸੇ ਬੇਟੇ ਦੀ ਜ਼ਰੂਰਤ ਹੈ ਜਿਹੜਾ ਤੁਹਾਡੇ 'ਚ ਰਹਿ ਕੇ ਤੁਹਾਡੀ ਸੇਵਾ ਕਰ ਸਕੇ, ਔਰ ਉਹ ਇੱਕੋ ਇੱਕ ਨਾਮ ਹੈ, ਲੁਧਿਆਣੇ ਸ਼ਹਿਰ ਦੀ ਸ਼ਾਨ ਵੀਰ ਸ੍ਰੇਸ਼ਟ ਨਰੇਸ਼ ਧੀਂਗਾਨ। ਲੁਧਿਆਣੇ ਦੇ ਲੋਕਾਂ ਨੇ ਇਸ ਵਾਰ ਮਨ ਬਣਾ ਲਿਆ। ਬਹੁਤ ਵੱਡੀ ਐਗਜ਼ਾਮਪਲ ਦੇਣੀ ਚਾਹੂੰਗਾ, ਮੇਰੇ ਨਾਲ ਵੱਡੇ ਵੀਰ ਬੈਠੇ ਬੋਬੀ ਚੰਡਾਲੀਆ ਜੀ, ਇਹਨਾਂ ਦੀ ਪਾਰਟੀ ਹੈ ਪੰਜਾਬ ਭਲਾਈ ਪਾਰਟੀ, ਉਹਨਾਂ ਵੱਲੋਂ ਔਰ ਭਗਵਾਨ ਵਾਲਮੀਕੀ ਸੇਵਕ ਸੰਘ ਵੱਲੋਂ ਵੀ ਅਸੀਂ ਅੱਜ ਨਰੇਸ਼ ਧੀਂਗਾਨ ਜੀ ਨੂੰ ਪੂਰਨ ਤੌਰ ਤੇ ਸਮਰਥਨ ਦਿੰਦੇ ਹਾਂ ਔਰ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਕਿਸੇ ਛਲ ਵਿੱਚ, ਤੁਸੀਂ ਕਿਸੇ ਦੀ ਮਿੱਠੀਆਂ ਗੱਲਾਂ ਵਿੱਚ ਨਾ ਆਈਓ, ਹੋ ਸਕੇ ਤਾਂ ਇੱਕ ਵਾਰ ਜ਼ਰੂਰ ਝਾਤੀ ਮਾਰਿਓ, ਕਿਉਂਕਿ ਜਿਹੜਾ ਮਤ ਦਾ ਦਾਨ ਹੈ ਇਹ ਸਾਨੂੰ ਬੜਾ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਔਰ ਵੀਰ ਸ੍ਰੇਸ਼ਟ ਨਰੇਸ਼ ਧੀਂਗਾਨ ਜੀ ਇੱਕ ਐਸੇ ਬੰਦੇ ਆ ਜਿਨ੍ਹਾਂ ਨੇ ਕਿ ਕਦੇ ਵੀ ਮੇਰੇ ਖਿਆਲ 'ਚ ਅੱਜ ਤੱਕ ਕਿਸੇ ਨੂੰ ਅਪਸ਼ਬਦ ਨਹੀਂ ਕਹੇ ਹੋਣੇ, ਔਰ ਇਹ ਉਹ ਬੰਦਾ ਜਿਹੜਾ ਚੌਵੀ ਫੋਰ ਆਵਰ ਤੁਹਾਨੂੰ ਹੱਥ ਜੋੜ ਕੇ ਤੁਹਾਡੀਆਂ ਸਾਰੀਆਂ ਬੇਨਤੀਆਂ ਸਵੀਕਾਰ ਕਰਨ ਵਾਲਾ, ਇੱਕ ਗਰੀਬ ਪਰਿਵਾਰ 'ਚੋਂ ਉੱਠ ਕੇ ਸਟਰਗਲ ਕਰਨ ਵਾਲਾ ਇਨਸਾਨ ਹੈ, ਜਿਹਨੇ ਅੱਜ ਤੱਕ ਹਮੇਸ਼ਾ ਔਕੜਾਂ ਦੇਖੀਆਂ। ਜਿਸ ਬੰਦੇ ਨੇ ਆਪਣੇ ਸਰੀਰ 'ਤੇ ਔਕੜਾਂ ਹੰਢਾਈਆਂ ਹੋਣਗੀਆਂ, ਉਹੀ ਦੂਜੇ ਦੇ ਦਰਦ ਨੂੰ ਸਮਝ ਸਕਦਾ। ਇਸ ਕਰਕੇ ਮੇਰੀ ਬੇਨਤੀ ਹੈ ਲੁਧਿਆਣਾ ਨਿਵਾਸੀਆਂ ਨੂੰ ਕਿ ਇਸ ਵਾਰ ਆਪਾਂ ਐਸੀ ਕੋਈ ਭੁੱਲ ਨਾ ਕਰੀਏ ਜਿਹਦੇ ਨਾਲ ਕਿ ਸਾਨੂੰ ਪੰਜਾਂ ਸਾਲਾਂ ਬਾਅਦ ਨਹੀਂ, ਪੂਰੇ ਚਾਰ ਤਰੀਕ ਤੋਂ ਬਾਅਦ ਫੇਰ ਪਛਤਾਣਾ ਪਵੇ, ਕਿਉਂਕਿ ਆਹ ਮੌਕੇ ਦੀਆਂ ਸਰਕਾਰਾਂ ਜਿਹੜੇ ਸਾਰੇ ਤੁਰੇ ਫਿਰਦੇ ਆ, ਕਿਸੇ ਕੋਲ ਪੰਜ ਕਰੋੜ ਦੀ ਗੱਡੀ ਆ, ਕਿਸੇ ਕੋਲ ਤਿੰਨ ਕਰੋੜ ਦੀ ਗੱਡੀ ਆ, ਕਿਸੇ ਨੇ ਕਾਰਪੋਰੇਸ਼ਨ ਦਾ ਪੌਣੇ ਦੋ ਕਰੋੜ ਪਿਛਲੇ ਦਸਾਂ ਸਾਲਾਂ ਤੋਂ ਦੱਬਿਆ ਹੋਇਆ ਸੀ ਰਵਨੀਤ ਸਿੰਘ ਬਿੱਟੂ ਵਰਗਿਆਂ ਨੇ। ਇਹਨਾਂ ਛਲ ਕਪਟ 'ਚ ਆਪਾਂ ਨਾ ਆਈਏ। ਇਸ ਵਾਰ ਸਾਫ਼ ਸੁਥਰੀ ਛਵੀ, ਵਾਈਟ ਕਾਲਰ ਇਨਸਾਨ, ਹਮੇਸ਼ਾ ਗਰੀਬਾਂ ਦੇ ਮਸੀਹਾ, ਮਜ਼ਦੂਰਾਂ ਦੇ ਮਸੀਹਾ, ਹਰ ਇੱਕ ਭਾਈਚਾਰੇ ਨਾਲ ਕਹਿੰਦੇ ਜਿਹੜੀ ਗੁਰੂ ਗੁਰਬਾਣੀ ਦੇ ਵਿੱਚ ਗੱਲ ਕਹੀ ਨੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਆਪਸ 'ਚ ਕੀ ਹਾਂ? ਭਾਈ ਭਾਈ। ਉਸ ਨਾਰੇ ਨੂੰ ਹਮੇਸ਼ਾ ਸੱਚਾਈ ਦੇ ਵਿੱਚ ਬੁਲੰਦ ਕਰਨ ਵਾਲੇ ਮੇਰੇ ਵੱਡੇ ਵੀਰ ਨਰੇਸ਼ ਧੀਂਗਾਨ ਜੀ ਨੂੰ ਇੱਕ ਤਰੀਕ ਨੂੰ ਇਕੱਤੀ ਨੰਬਰ ਤੇ ਆਪਾਂ ਬਟਨ ਦਬਾ ਕੇ ਸਾਰੇ ਇਹਨਾਂ ਨੂੰ ਸਫਲ ਕਰੀਏ, ਤਾਂ ਜੋ ਲੁਧਿਆਣੇ ਸ਼ਹਿਰ ਦਾ ਵਿਕਾਸ ਔਰ ਵਿਵਸਥਾ ਪਰਿਵਰਤਨ, ਵਿਵਸਥਾ ਪਰਿਵਰਤਨ ਸ਼ਬਦ ਮੈਂ ਇਸ ਵਾਰ ਇਸ ਵਾਰ ਫਿਰ ਦੁਬਾਰਾ ਇਸ ਕਰਕੇ ਯੂਜ਼ ਕਰ ਰਿਹਾ, ਚਾਹੇ ਕਾਰਪੋਰੇਸ਼ਨ ਦੀ ਗੱਲ ਕਰ ਲਓ, ਚਾਹੇ ਗਲਾਡਾ ਦੀ ਗੱਲ ਕਰ ਲਓ, ਚਾਹੇ ਪੁੱਡਾ ਦੀ ਗੱਲ ਕਰ ਲਓ, ਚਾਹੇ ਪੁਲਿਸ ਡਿਪਾਰਟਮੈਂਟ ਦੀ ਗੱਲ ਕਰ ਲਓ, ਹਰ ਪਾਸੇ ਆਮ ਬੰਦੇ ਨਾਲ ਧੱਕਾ ਹੁੰਦਾ। ਜੇ ਉਸ ਧੱਕੇ ਤੋਂ ਆਪਾਂ ਨਿਜਾਤ ਚਾਹੁੰਦੇ ਹਾਂ ਤੇ ਆਪਾਂ ਨੂੰ ਵਾਈਟ ਕਾਲਰ ਬੰਦਾ ਅੱਗੇ ਲੈ ਕੇ ਆਉਣਾ ਹੀ ਪਏਗਾ, ਆਪਾਂ ਨੂੰ ਨਰੇਸ਼ ਧੀਂਗਾਨ ਨੂੰ ਮੌਕਾ ਦੇਣਾ ਹੀ ਪਏਗਾ, ਨਹੀਂ ਤਾਂ ਆਪਾਂ ਫਿਰ ਦੁਬਾਰਾ ਪਛਤਾਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭੀਮ।